ਤਰਨਤਾਰਨ ਜ਼ਿਲ੍ਹੇ ਅਧੀਨ ਆਉਂਦੇ ਪਿੰਡ ਬਲੇਰ ਦੇ ਰਹਿਣ ਵਾਲੇ ਚੌਵੀ ਸਾਲਾ ਨੌਜਵਾਨ ਜਗਰੂਪ ਸਿੰਘ ਦੀ ਬੀਤੀ ਦਿਨੀ ਰਾਜਸਥਾਨ ਦੇ ਪਿੰਡ ਜੈਸਲਮੇਰ ਵਿੱਚ ਡਿਊਟੀ ਦੌਰਾਨ ਪਾਣੀ ਵਾਲੀ ਮੋਟਰ ਤੋਂ ਕਰੰਟ ਲੱਗਣ ਦੇ ਨਾਲ ਮੌਤ ਹੋ ਜਾਣ ਦੀ ਦੁਖਦਾਇਕ ਖਬਰ ਸਾਹਮਣੇ ਆਈ ਹੈ, ਜਿਸ ਤੋਂ ਬਾਅਦ ਫੌਜ ਦੀ ਟੁਕੜੀ ਵੱਲੋਂ ਮ੍ਰਿਤਕ ਨੌਜਵਾਨ ਜਗਰੂਪ ਸਿੰਘ ਨੂੰ ਪਰਿਵਾਰ ਵੱਲੋਂ ਅੰਤਿਮ ਰਸਮਾਂ ਪੂਰੀਆਂ ਕਰਨ ਉਪਰੰਤ ਸ਼ਹੀਦ ਦਾ ਦਰਜਾ ਦਿੰਦਿਆਂ ਸ਼ਰਧਾਂਜਲੀ ਦੇ ਕੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਉੱਥੇ ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਰੋਸ ਜ਼ਾਹਰ ਕੀਤਾ ਹੈ, ਉੱਥੇ ਉਹਨਾਂ ਕਿਹਾ ਹੈ ਕਿ ਫੌਜ ਵਿੱਚ ਡਿਊਟੀ ਦੌਰਾਨ ਉਹਨਾਂ ਦਾ ਪੁੱਤਰ ਸ਼ਹੀਦ ਹੋਇਆ ਹੈ, ਪਰੰਤੂ ਜ਼ਿਲ੍ਹੇ ਦਾ ਕੋਈ ਵੀ ਡੀਸੀ, ਐਸਡੀਐਮ ਜਾਂ ਵਿਧਾਇਕ ਉਹਨਾਂ ਦੇ ਘਰ ਦੁੱਖ ਦਾ ਪ੍ਰਗਟਾਵਾ ਕਰਨ ਲਈ ਨਹੀਂ ਪੁੱਜਿਆ। ਉੱਥੇ ਉਹਨਾਂ ਪੰਜਾਬ ਸਰਕਾਰ ਕੋਲੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਦੇ ਸ਼ਹੀਦ ਹੋਣ ਤੋਂ ਬਾਅਦ ਪਰਿਵਾਰ ਨੂੰ ਬਣਦੀਆਂ ਸੁੱਖ ਸਹੂਲਤਾਂ ਪ੍ਰਦਾਨ ਕਰਵਾਈਆਂ ਜਾਣ।
ਕੀ ਨਾਮ ਹੈ ਜੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਜਿਹੜਾ ਜਗਰੂਪ ਸਿੰਘ ਹੈ ਜਿਹੜਾ ਸ਼ਹੀਦ ਹੋ ਗਿਆ ਵਾ, ਅੱਜ ਅੰਤਿਮ ਰਸਮਾਂ ਪੂਰੀਆਂ ਕਰਕੇ ਸੰਸਕਾਰ ਕੀਤਾ ਗਿਆ। ਜਿਵੇਂ ਕਹਿ ਰਹੇ ਨੇ ਵੀ ਕੋਈ ਵੀ ਅਧਿਕਾਰੀ ਨਹੀਂ ਪੁੱਜਾ, ਕਿੱਦਾਂ ਦੇਖਦੇ ਜੀ?
ਹਾਂਜੀ, ਵੇਖੋ ਜੀ, ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਆ ਵੀ ਸੈਂਟਰ ਗੌਰਮੈਂਟ ਵੱਲੋਂ ਆਰਮੀ ਦੇ ਜਵਾਨ ਆਏ, ਉਹਨਾਂ ਨੇ ਆਪਣੇ ਸਰਕਾਰੀ ਅਦਾਰਿਆਂ ਨਾਲ ਸਲਾਮੀ ਨਾਲ ਆਪਣਾ ਪੂਰਾ ਸਨਮਾਨ ਦਿੱਤਾ। ਔਨ ਡਿਊਟੀ ਇਹ ਸਾਡਾ ਨੌਜਵਾਨ ਵੀਰ ਪੂਰਾ ਆਇਆ ਹੈ, ਪਰ ਜਿਹੜੇ ਸਾਡੇ ਇਲਾਕੇ ਦੇ ਸਰਕਾਰੀ ਵਿਧਾਇਕ ਆ, ਜਿਨ੍ਹਾਂ ਨੂੰ ਇੱਥੇ ਪੁੱਜਣਾ ਚਾਹੀਦਾ ਸੀਗਾ, ਉਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਆਇਆ। ਕੋਈ ਮੁਲਾਜ਼ਮ ਛੋਟੇ ਤੋਂ ਛੋਟਾ ਜਾਂ ਵੱਡੇ ਤੋਂ ਵੱਡਾ, ਕਿਸ ਕੋਈ ਵੀ ਮੁਲਾਜ਼ਮ ਇਸ ਪਰਿਵਾਰ ਨਾਲ ਦੁੱਖ ਦੀ ਘੜੀ ਦੇ ਵਿੱਚ ਦੁੱਖ ਸਾਂਝਾ ਕਰਨ ਵਾਸਤੇ ਕੋਈ ਵੀ ਨਹੀਂ ਪੁੱਜਾ ਜੀ।
ਅਗਰ ਗੱਲ ਕਰੀਏ ਤਾਂ ਆਰਮੀ ਦੇ ਜਵਾਨ ਜਿਹੜੀ ਟੁਕੜੀਆਂ ਪਹੁੰਚੀਆਂ ਜੀ, ਕੀ ਆਸ਼ਵਾਸਨ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ?
ਆਰਮੀ ਵੱਲੋਂ ਇਹ ਧਨਵਾਸਾ ਦਿੱਤਾ ਗਿਆ ਹੈ ਵੀ ਜੋ ਸ਼ਹੀਦ ਦਾ ਬਣਦਾ ਸਨਮਾਨ ਸੈਂਟਰ ਗੌਰਮੈਂਟ ਵੱਲੋਂ ਜਾਂ ਪੰਜਾਬ ਗੌਰਮੈਂਟ ਵੱਲੋਂ ਜੋ ਸਹੂਲਤ ਹੁੰਦੀ ਹੈ, ਉਹ ਉਹਨਾਂ ਦੇ ਪਰਿਵਾਰ ਨੂੰ ਦਿੱਤੀ ਜਾਵੇਗੀ। ਪਰ ਸਾਡੀ ਪਰਿਵਾਰ ਵਾਲਿਆਂ ਦੀ ਇੱਕ ਮੰਗ ਆ ਵੀ ਇਸ ਸਾਡੇ ਵੀਰ ਦੇ ਨਾਂ ਤੇ ਪਿੰਡ ਬਲੇਰ ਦੇ ਵਿੱਚ ਜਾਂ ਸਟੇਡੀਅਮ ਬਣਾਇਆ ਜਾਵੇ ਜਾਂ ਫਿਰ ਇੱਕ ਗੇਟ ਬਣਾਇਆ ਜਾਵੇ ਸਾਡੇ ਇਸ ਵੀਰ ਜਗਰੂਪ ਸਿੰਘ ਦੇ ਨਾਂ ਤੋਂ।
ਕੀ ਨਾਮ ਹੈ ਜੀ?
ਗੁਰਪ੍ਰੀਤ ਸਿੰਘ।
ਜੀ, ਜਿਹੜਾ ਜਗਰੂਪ ਸਿੰਘ ਜਿਹੜਾ ਫੌਜੀ ਜਵਾਨ ਸੀਗਾ ਸ਼ਹੀਦ ਹੋਇਆ ਹੈ ਤੇ ਅੱਜ ਅੰਤਿਮ ਸੰਸਕਾਰ ਕੀਤਾ ਗਿਆ, ਕਿੱਥੇ, ਕਿਹੜੀ ਜਗ੍ਹਾ?
ਹਾਂਜੀ ਹਾਂਜੀ, ਪਿੰਡ ਬਲੇਰ ਜੀ, ਤਰਨਤਾਰਨ ਜ਼ਿਲ੍ਹਾ, ਤਹਿਸੀਲ ਪੱਟੀ।
ਕੀ ਨਾਂ ਸੀਗਾ ਵੀਰ ਦਾ?
ਜਗਰੂਪ ਸਿੰਘ।
ਪਿਤਾ ਜੀ ਦਾ ਨਾਮ?
ਹਰਦਿਆਲ ਸਿੰਘ।
ਕਿਹੜੀ ਜਗ੍ਹਾ ਡਿਊਟੀ ਕਰਦਾ ਸੀਗਾ ਜਦੋਂ ਡੈਥ ਹੋਈ?
ਇਹ ਦੂਜਾ ਰਾਜਸਥਾਨ 'ਚ ਹੀ ਨੇ, ਅਜਮੇਰ ਮੇਰੇ
ਕਿੱਦਣ ਦੀ ਗੱਲ?
ਕੱਲ ਤਕਰੀਬਨ ਦਸ ਕੁ ਵਜੇ ਦੀ।
ਤੇ ਅੱਜ ਫਿਰ ਜਿਹੜਾ ਆ ਫੌਜੀ ਟੁਕੜੀ ਵੱਲੋਂ ਅੰਤਿਮ ਸਲਾਮੀ ਦਿੱਤੀ ਗਈ।
ਹਾਂਜੀ।
ਕੋਈ ਅਧਿਕਾਰੀ ਸਰਕਾਰੀ ਪੁੱਜਾ ਇੱਥੇ?
ਨਹੀਂ, ਸਰਕਾਰੀ ਅਧਿਕਾਰੀ ਵੀਰ ਜੀ ਕੋਈ ਨਹੀਂ ਪਹੁੰਚਿਆ।
ਕੋਈ ਵਿਧਾਇਕ ਵਿਧਾਇਕ ਵਗੈਰਾ?
ਨਾ ਜੀ,
ਤੇ ਫਿਰ ਅਹ, ਜਿਹੜੇ ਫੌਜਾਂ ਦੀ ਅਹ, ਜਿਹੜੀ ਫੌਜ ਦੀ ਟੁਕੜੀ ਆਈ ਸੀਗੀ, ਕੀ ਜਿਹੜਾ ਆਸ਼ਵਾਸਨ ਹੈ ਜਿਹੜਾ ਪਰਿਵਾਰ ਨੂੰ ਦਿੱਤਾ ਗਿਆ?
ਕਿ ਉਹਨਾਂ ਨੇ ਸ਼ਹੀਦ ਦਾ ਦਰਜਾ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਜੋ ਵੀ ਸਰਕਾਰੀ ਸਨਮਾਨਾਂ ਦਾ ਸੰਸਕਾਰ ਕੀਤਾ ਗਿਆ ਹੈ, ਜੋ ਵੀ ਸਹੂਲਤਾਂ ਮਿਲਦੀਆਂ ਸ਼ਹੀਦ ਦੇ ਪਰਿਵਾਰ ਨੂੰ, ਉਹ ਇਹਨਾਂ ਨੂੰ ਸਾਰੀਆਂ ਦਿੱਤੀਆਂ ਜਾਣਗੀਆਂ, ਜੋ ਸੈਂਟਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਜੋ ਆਰਮੀ ਵੱਲੋਂ, ਜੋ ਵੀ ਉਹ ਸਭ ਕੁਝ ਆ। ਤੇ ਪਰਿਵਾਰ ਵੱਲੋਂ ਮੰਗ ਕੀਤੀ ਗਈ ਇਹਨਾਂ ਦੀ ਕਿ ਜਾਂ ਇਹਦੇ ਬੱਚੇ ਦੇ ਨਾਂ ਤੇ ਕੋਈ ਗੇਟ ਵਗੈਰਾ ਪਿੰਡ 'ਚ ਬਣਾਇਆ ਜਾਵੇ ਤੇ ਜਾਂ ਕੋਈ ਸਟੇਡੀਅਮ ਬਣਾਇਆ ਜਾਵੇ।